ਇਹਨਾਂ ਕੁਛ ਨਾ ਕੁਛ ਕਰਕੇ ਨਾ ਤੇ ਇਹ ਘਰੋਂ ਗਾਇਬ ਹੋ ਗਏ ਆ ਵੀ ਸਾਡਾ ਨਾਂ ਨਾ ਲੱਗੇ।
ਆਹੋ। ਖਿਸਕ ਗਈਆਂ ਹਾਂ। ਆਹੋ।
ਤੇ ਜਿੱਥੋਂ ਤੱਕ ਮੈਨੂੰ ਲੱਗਦਾ ਨਾ, ਪੁਲਿਸ ਵੀ ਇਹਨਾਂ ਦੇ ਨਾਲ ਰਲੀ ਸੀ।
ਆ ਵੀ ਨਿਆਣੇ ਕਿਸੇ ਤਰ੍ਹਾਂ ਬਾਹਰ ਕੱਢੀਏ ਆਪਣੇ। ਲਵਲੀ ਨੂੰ ਭੇਜੀਏ ਦੀ ਨੌਕਰੀ ਤੇ ਤੇ ਸੰਦੀਪ ਨੂੰ ਭੇਜੀਏ ਉਹਦੇ ਸਹੁਰੇ।
ਮੰਮੀ, ਮੈਂ ਕਿੱਦਾਂ ਡਿਊਟੀ ਤੇ ਚੱਲ ਜਾਂ ਦੱਸ? ਮੈਂ ਤੇ ਨੌਕਰੀ ਛੱਡ ਦੇਣੀ ਆ।
ਵੇ ਨੌਕਰੀ ਛੱਡ ਦੇਣੀ ਆ? ਆ ਕੀ ਗੱਲਾਂ ਕਰਨ ਡਿਆ ਵਾ?
ਚੱਲ ਕੁਲਜੀਤ, ਰੱਬ ਗਾੜੀ ਕੋਈ ਜ਼ੋਰ ਨਹੀਂ ਗਾ, ਹੌਸਲਾ ਰੱਖਣਾ।
ਬੀਬੀ ਆਈ ਸੀ ਕਿ ਮੈਂ ਕਿਹਾ?
ਆਹੋ।
ਜਿਹਨੂੰ ਪਤਾ ਲੱਗਣਾ ਵਾ ਉਹਨੇ ਆਉਣਾ ਹੀ ਆ, ਫਿਰ ਕੀ ਕਰਨਾ।
ਆਹੋ। ਹੁਣ ਕੀ ਕਰਨਾ, ਮੁਸੀਬਤ ਪੈ ਗਈ ਮਿੰਟੋ ਮਿੰਟੀ, ਪਤਾ ਨਹੀਂ ਲੱਗਾ ਕੀ ਬਣਿਆ ਕੁੜੀ ਨਾਲ ਵਿਚਾਰੀ ਨਾਲ। ਕਿਤੇ ਕੁੜੀ ਨੇ ਕਿਤੇ ਸੀ ਨਹੀਂ ਕਰਦੀ ਹੁੰਦੀ ਮੂੰਹ, ਭਾਵੇਂ ਇੰਨੀ ਔਖੀ ਵੀ ਰਹੀ ਆ, ਕਦੀ ਉਹਨੇ ਨਹੀਂ ਆਖਿਆ ਵੀ ਮੈਂ ਔਖੀ। ਕਿਤੇ ਦਿਲ ਦਾ ਦੁੱਖ ਕਦੀ ਫੋਲਿਆ ਹੀ ਨਹੀਂ ਇਹੋ ਜਿਹਾ ਨੇ ਵਿਚਾਰੀ ਨੇ, ਨਾ ਤੇਰੇ ਨਾਲ ਦੱਸਣਾ ਨਾ ਮੇਰੇ ਨਾਲ, ਅੰਦਰ ਅੰਦਰ ਹੀ ਪੀ ਗਈ।
ਨਹੀਂ, ਸਾਨੂੰ ਤੇ ਵਿਚਾਰੀ ਨੇ ਕਦੀ ਕਿਹਾ ਹੀ ਨਹੀਂ ਕੁਛ ਵੀ। ਇਹੋ ਗੱਲ ਹੀ ਕਹਿੰਦੀ ਰਹੀ, ਚਲੋ ਰੱਬ ਨੇ ਮੇਰੇ ਨਾਲ ਮਾੜਾ ਕੀਤਾ।
ਆਹ ਬਸ ਰੱਬ
ਸਾਨੂੰ ਤੇ ਕਦੀ ਕਿਹਾ ਹੀ ਨਹੀਂ ਕਿ ਤੁਸੀਂ ਮੇਰਾ ਮਾੜੇ ਥਾਂ ਕਰਤਾ।
ਹੂੰ ਰੱਬ ਦਾ ਹੀ ਕਸੂਰ, ਰੱਬ ਦਾ ਹੀ ਕਸੂਰ ਕਰਦੀ ਵਿਚਾਰੀ, ਸਾਡਾ ਤੇ ਕਦੀ ਕੱਢਿਆ ਹੀ ਨਹੀਂ।
ਇੰਨੀ ਗੱਲ ਤੇ ਨਿਕਲਦੀ ਨਹੀਂ ਸੀ ਮੂੰਹ ਚੋਂ ਉਹਦੇ ਚੋਂ। ਕੋਈ ਗੱਲ ਨਹੀਂ, ਜੇ ਕੋਈ ਆਉਂਦਾ ਹੁੰਦਾ ਨਾ, ਤੁਸੀਂ ਨਾ ਮਨ ਭਰਿਆ ਕਰੋ ਇੰਨਾ, ਠੀਕ ਆ?
ਕੀ ਕਰਾਂ ਪੁੱਤ, ਆਂਦਰਾਂ ਹੀ ਆ।
ਹੁਣ ਆਂਦਰਾਂ ਤੇ ਹੈਗੀਆਂ ਵਾਂ, ਪਰ ਹੁਣ ਜਿਹਨੂੰ ਪਤਾ ਲੱਗਣਾ ਉਹਨੇ ਆਉਣਾ ਵੀ ਆ, ਤੇ ਕਿੱਦਾਂ ਤੁਸੀਂ ਆਪਣਾ ਬਿਮਾਰ ਕਰ ਲੈਣਾ ਵਾ।
ਭੁੱਲਦੀ ਨਹੀਂ ਨਾ, ਕੀ ਕਰਾਂ, ਭੁੱਲਦੀ ਨਹੀਂ। ਕਿਤੇ ਆਉਣਾ, ਹੱਸੂ ਹੱਸੂ ਕਰਨਾ, ਕਿਤੇ ਇੰਨੀ ਖੁਸ਼ ਹੋਣਾ, ਕਿਤੇ ਮੈਨੂੰ ਦੁੱਖ ਸੁੱਖ ਅੰਦਰੋਂ ਫੋਲਦੀ ਰਹੀ ਆਪਣੇ। ਚਲੋ ਹੱਸਣਾ, ਮੰਮੀ ਕੀ ਗੱਲ, ਕਿੱਦਾਂ ਕਰਨੀ, ਆਉਂ ਕਰਨਾ, ਪੁੱਛਣਾ ਉਹਨੇ। ਕਿਤੇ ਜੋਤ ਦੇ ਦੁਆਲੇ ਦੁਆਲੇ ਰਹਿਣਾ, ਕਿਤੇ ਪਤਾ ਹੀ ਨਹੀਂ ਹੁੰਦਾ ਵੀ ਨਨਾਣ ਭਰਜਾਈ ਆ।
ਹੂੰ, ਸਹੀ ਗੱਲ ਆ। ਮੈਂ ਨਾ ਕੀਤਾ ਸੀਗਾ ਥਾਣੇ ਵੀ ਫੋਨ।
ਅੱਛਾ।
ਉਹ ਕਹਿੰਦੇ ਸੀ, ਕਹਿੰਦੇ ਵੀ ਜੇ ਪਰਸੋਂ ਤੇ ਪੋਸਟਮਾਰਟਮ ਹੋਇਆ ਵਾ ਤੇ ਕਹਿੰਦੇ ਜੇ ਟਾਈਮ ਲੱਗ ਜਾਣਾ ਵਾ।
ਠੀਕ ਆ।
ਉਦਾਂ ਤੇ ਕਹਿੰਦੇ ਵੀ ਦਸ ਪੰਦਰਾਂ ਦਿਨ ਲੱਗ ਜਾਂਦੇ ਹੁੰਦੇ ਆ, ਪਰ ਵੇਖੋ ਇਹ ਜੇ ਕੀ ਕਹਿੰਦੇ ਕੀ ਨਹੀਂ। ਜਦੋਂ ਵੀ ਕੋਈ ਰਿਪੋਰਟ ਆਉਂਦੀ ਆ ਤੇ ਫਿਰ ਅਸੀਂ ਇਹ ਵੀ ਕਾਰਵਾਈ ਸ਼ੁਰੂ ਕਰ ਦਾਂਗੇ।
ਆਹੋ, ਤੇ ਫਿਰ ਦੱਸਣ। ਠੀਕ ਆ।
ਅਜੇ ਮੈਂ ਕੋਈ ਗੱਲਬਾਤ ਨਹੀਂ ਕੀਤੀ। ਮੈਂ ਕਿਹਾ ਇਹ ਨਾ ਹੋਵੇ ਵੀ ਅਸੀਂ ਇੱਧਰੋਂ ਕਾਰਵਾਈ ਸ਼ੁਰੂ ਕਰੀਏ ਤੇ ਇਹ ਘਰੋਂ ਕਿਤੇ ਗਾਇਬ ਹੋ ਜਾਣ, ਮੁੜ ਕੇ ਇਹਨਾਂ ਨੂੰ ਕਿੱਥੇ ਫੜਨਾ।
ਆਹੋ।
ਇਹ ਆ ਵੀ ਅਜੇ ਇਹਨਾਂ ਨੂੰ ਪਤਾ ਨਹੀਂ ਗਾ ਲੱਗਾ ਹੈਗਾ ਵੀ ਅਸੀਂ ਗਾਂਹ ਕੋਈ ਕਾਰਵਾਈ ਕਰਨੀ ਹੈ ਕਿ ਨਹੀਂ। ਚੁੱਪ ਚਪੀਤੇ ਜਿਹੜਾ ਕੰਮ ਕਰਨਾ ਨਾ ਕਰਕੇ ਤੇ ਫੇਰ ਇਹਨਾਂ ਨੂੰ ਫੜਾਂਗੇ।
ਆਹੋ ਚੁੱਪ।
ਇਹ ਨਾ ਹੋਵੇ ਵੀ ਅਸੀਂ ਰੌਲਾ ਪਾਈਏ ਤੇ ਮੁੜ ਕੇ ਇਹ ਕਿਤੋਂ ਗਾਇਬ ਹੋ ਜਾਣ, ਉਹਦੇ ਪਰੇ ਹੋ ਜਾਣ ਕਿਤੇ, ਹਨਾ?
ਠੀਕ। ਹਾਂਜੀ, ਉਹ ਤਾਂ ਉੱਦਣ ਵੀ ਘਰ ਹੈ ਨਹੀਂ ਜਾਪਦੇ ਜਿੱਦਣ ਇਹਨੇ ਕੰਮ ਕੀਤਾ।
ਪਰ ਇਹ ਆ ਵੀ ਉਦਣ ਮੰਮੀ ਹੈ ਨਹੀਂ ਸੀ ਘਰ। ਮੈਂ ਗਿਆ ਹਾਂ, ਇਹਨਾਂ ਕੁਛ ਨਾ ਕੁਛ ਕਰਕੇ ਨਾ ਤੇ ਇਹ ਘਰੋਂ ਗਾਇਬ ਹੋ ਗਏ ਆ ਵੀ ਸਾਡਾ ਨਾਂ ਨਾ ਲੱਗੇ।
ਮੈਨੂੰ ਲੱਗਦਾ ਇਹਨੂੰ ਕਰਕੇ ਹੀ ਗਏ ਨੇ ਘਰੋਂ। ਆਹੋ। ਖਿਸਕ ਗਈਆਂ ਹਾਂ। ਆਹੋ।
ਤੇ ਜਿੱਥੋਂ ਤੱਕ ਮੈਨੂੰ ਲੱਗਦਾ ਨਾ, ਪੁਲਿਸ ਵੀ ਇਹਨਾਂ ਦੇ ਨਾਲ ਰਲੀ ਸੀ।
ਹੂੰ ਹੂੰ।
ਨਹੀਂ ਤੇ ਉਹਨਾਂ ਦਾ ਤੇ ਮਤਲਬ ਹੀ ਨਹੀਂ ਸੀ ਇੱਦਾਂ ਜਾਣ ਦਾ। ਉਹ ਆਪਣੀ ਪੂਰੀ ਕਾਰਵਾਈ ਕਰਦੇ, ਪਤਾ ਲਾਉਂਦੇ ਵੀ ਕੀ ਗੱਲ ਹੋਈ ਆ। ਜੇ ਮੰਨ ਲਾ ਸੁਸਾਈਡ ਵੀ ਕੀਤੀ ਕੁੜੀ ਨੇ, ਉਹਨਾਂ ਕਹਿੰਦੇ ਸੁਸਾਈਡ ਕੀਤੀ, ਤੇ ਪਤਾ ਤੇ ਕਰੋ ਤੁਸੀਂ ਵੀ ਕਿਹੜੀ ਗੱਲੋਂ ਕੀਤੀ ਆ।
ਹਾਂ। ਆਹੋ, ਵੀ ਪਤਾ ਕਰੋ ਸਾਰਾ ਕੀ। ਪਰ ਕੁੜੀ ਨੇ ਕਿਉਂ ਕਰਨਾ ਸੀ ਇਹ ਕੰਮ? ਕੁੜੀ ਤਾਂ ਕਦੀ ਵੀ ਨਹੀਂ ਇਹ ਕੰਮ ਕਰ ਸਕਦੀ।
ਨਹੀਂ, ਉਹ ਤੇ ਚਲੋ ਸ਼ਹਿਰ ਮੁੰਡਾ ਇੱਕ ਵਾਕਫ ਸੀਗਾ, ਉਹਨਾਂ ਨਾਲ ਗੱਲ ਹੋਈ, ਮੁੜ ਕੇ ਉਹਨਾਂ ਫੋਨ ਫਾਨ ਕਰਵਾ ਕੇ ਇੱਧਰ ਉੱਧਰ ਇੱਕ ਦੋ ਤੇ ਫੇਰ ਕੰਮ ਸ਼ੁਰੂ ਕਰਵਾਇਆ।
ਹੂੰ। ਠੀਕ ਆ।
ਮੈਂ ਉਹਨਾਂ ਵੱਲ ਵੀ ਜਾਣਾ ਵਾ ਜੇ। ਤੇ ਦੂਜੀ ਗੱਲ ਇਹ, ਮੈਂ ਸੋਚਣ ਡਿਆ ਵੀ ਗੱਡੀ ਦਾ ਫਿਰ ਹੁਣ ਕਿੱਦਾਂ ਕਰਨਾ, ਗੱਡੀ ਵੇਚ ਨਾ ਦਈਏ।
ਹਜੇ ਤੂੰ ਘਰ ਲੈ ਆ।
ਪਿੰਡ ਹੀ ਲਾਈ ਆ, ਸ਼ਾਹ ਦੇ ਘਰ ਹੀ ਲਾਈ ਆ।
ਆਹੋ, ਚੱਲ ਵਧੀਆ ਕੀਤਾ।
ਮੈਂ ਹੁਣ ਇੱਥੇ ਜਿੰਨੇ ਆਉਣਾ, ਗੱਡੀ ਵੇਖਣੀ, ਉਹ ਵੀ ਗੱਲਾਂ ਲੋਕੀ ਕਰਦੇ ਨਾਲ ਹੀ, ਤਾਂ ਕਰਕੇ ਫਿਰ ਮੈਂ ਸੋਚਣਾ ਉੱਥੇ ਰਹਿਣ ਦਿੰਦਾ ਵਾ ਤੇ ਕੋਈ ਗੱਲ ਨਹੀਂ, ਵੇਖਣਾ ਫਿਰ ਹਿਸਾਬ ਲਾਉਣਾ ਵਾ ਕੁਛ ਨਾ ਕੁਛ ਕਰਨੇ ਉਰੇ ਪਰੇ।
ਮੈਂ ਤਾਂ ਕੀ ਸੋਚਦੀ ਹਾਂ ਕੀ ਹੋਇਆ ਕੁੜੀ ਨਾਲ ਵਿਚਾਰੀ ਨਾਲ, ਕੀ ਕੀਤਾ ਤੇ ਕੀ ਨਹੀਂ, ਕਿੱਦਾਂ ਮਾਰੀ ਹੈ, ਕਿੱਦਾਂ ਤੜਫਦੀ ਰਹੀ ਹੈ। ਕਿਤੇ ਮੈਨੂੰ ਤਾਂ ਇਹੋ ਹੀ ਸੋਚਦੀ ਰਹਿੰਦੀ ਮੇਰੀ ਧੀ ਪਤਾ ਨਹੀਂ ਕਿੱਦਾਂ ਮਾਰਤੀ ਇਹਨਾਂ ਨੇ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ।
ਚਲੋ ਕੋਈ ਗੱਲ ਨਹੀਂ ਵੀ, ਤੁਸੀਂ ਇੱਦਾਂ ਨਾ ਕਰਿਆ ਕਰੋ, ਅਸੀਂ ਤੇ ਬੜੇ ਜੀਆਂ ਨੇ ਆਉਣਾ ਘਰ, ਕਿੰਨੀ ਕੁ ਵਾਰੀ ਇੱਦਾਂ ਕਰੋਗੇ ਹਨਾ? ਤੁਸੀਂ ਕੋਈ ਗੱਲ ਨਹੀਂ, ਹੌਸਲਾ ਰੱਖੋ, ਨਾਲੇ ਜੋਤ ਨੂੰ ਵੀ ਹੌਸਲਾ ਦਿਓ, ਤੇ ਚੁੱਪ ਹੀ ਹੋ ਗਈ ਆ ਉਦੋਂ ਦੀ, ਉਹਦੇ ਨਾਲ ਵੀ ਗੱਲਬਾਤ ਕਰੋ, ਠੀਕ ਆ? ਤੇ ਮੈਂ ਵੇਖਾਂ ਕੋਈ ਬਾਹਰ ਦਾ ਕੰਮ ਹੈ।
ਠੀਕ ਆ, ਚੱਲ ਪੁੱਤ ਤੂੰ ਨਾ ਦਿਲ 'ਚ ਕੁਛ ਕਰੀ।
ਨਹੀਂ ਕੋਈ ਗੱਲ ਨਹੀਂ, ਠੀਕ।
ਕਿਤੇ ਮੇਰੀ ਧੀ ਦੇ ਨਾਲ ਪਤਾ ਨਹੀਂ ਕੀ ਹੋਇਆ ਹੈ, ਕਿੱਦਾਂ ਉਹਨੇ ਨਸੀਹਤ ਦਿੱਤੀ ਤੇ ਕਿੱਦਾਂ ਨਹੀਂ, ਕਿੱਦਾਂ ਕਿੱਦਾਂ ਘੁਲ ਘੁਲ ਕੇ ਮਾਰੀ ਇਹਨਾਂ ਨੇ। ਹੈਂ, ਫੁੱਲਾਂ ਵਰਗੀ ਕਿਤੇ ਮੇਰੀ ਧੀ ਸੀ ਕਿਤੇ, ਕਿਹਨੂੰ ਦੱਸਾਂ ਮੈਂ ਆਪਣੇ ਢਿੱਡ ਦੀਆਂ। ਮੈਂ ਤੇ ਦੱਸ ਵੀ ਨਹੀਂ ਸਕਦੀ ਮੇਰੀ ਧੀ ਨਾਲ ਕੀ ਬਣਿਆ ਵਾ। ਕਿੱਦਾਂ ਯਾਦ ਕਰਦੀ ਹੋਊਗੀ ਭਰਾ ਨੂੰ ਮੈਨੂੰ। ਹੈਂ, ਭਰਾ ਨੇ ਵਿਚਾਰੇ ਨੇ ਘਰ ਨਹੀਂ ਆਪਣਾ ਵੇਖਿਆ ਵੀ ਚੱਲ ਮੈਂ ਸਭ ਕੁਝ ਦੇ ਦੇਣਾ ਉਹਨੂੰ, ਭਾਵੇਂ ਜਿੱਦਾਂ ਮਰਜ਼ੀ ਔਖਾ ਰਹਿੰਦਾ ਸੀ।
ਜੀ ਮੈਨੂੰ ਤਾਂ ਨਾ ਲਵਲੀ ਵੱਲ ਵੇਖ ਕੇ ਹੌਲ ਜੇ ਪੈਂਦੇ ਆ, ਅੰਦਰੋਂ ਬਾਹਰ ਨਿਕਲਦਾ ਹੀ ਨੀਗਾ, ਸਾਰਾ ਦਿਨ ਅੰਦਰੇ ਬੈਠਾ ਰਹਿੰਦਾ ਵਾ। ਕਦੀ ਅਲਮਾਰੀ ਖੋਲ੍ਹ ਕੇ ਬਹਿ ਜਾਂਦਾ ਵਾ, ਉਹਦਾ ਸਮਾਨ ਕੱਢ ਕੱਢ ਕੇ ਵੇਂਹਦਾ ਵਾ, ਕਦੀ ਫੋਟੋਆਂ ਵੇਖਣ ਡੈ ਪੈਂਦਾ ਵਾ, ਕਦੀ ਉਹਦਾ ਫੋਨ ਵੇਖਣ ਡੈ ਪੈਂਦਾ ਵਾ। ਮੈਨੂੰ ਤੇ ਇਹ ਆ ਕਿਤੇ ਲਵਲੀ ਜਿਹੜਾ ਵਾ ਨਾ ਡਿਪਰੈਸ਼ਨ ਵਿੱਚ ਨਾ ਚੱਲ ਜੇ, ਇਹੋ ਟੈਨਸ਼ਨ ਲੱਗੀ ਰਹਿੰਦੀ ਆ ਮੈਨੂੰ ਤੇ।
ਗਈ ਹਾਂ ਮੈਂ ਵੀ ਇਹਦੇ ਕਮਰੇ 'ਚ, ਵੇਖ ਕੇ ਆਈ ਹਾਂ, ਇਦਾਂ ਹੀ ਕਰਨ ਡਿਆ ਆ। ਫਿਕਰ ਤੇ ਮੈਨੂੰ ਬੜਾ ਲੱਗਾ ਆ, ਪਰ ਹੁਣ ਗੱਲ ਸੁਣ ਮੇਰੀ, ਇੱਕ ਕੰਮ ਕਰੀਏ, ਇਹ ਡਿਪਰੈਸ਼ਨ 'ਚੋਂ ਫੇਰ ਹੀ ਨਿਕਲ ਸਕਦਾ ਆ ਇਹ ਆਪਣੀ ਨੌਕਰੀ ਤੇ ਜਾਵੇ ਤੇ ਇਹਨੂੰ ਦੀ ਨੌਕਰੀ ਤੇ ਭੇਜੀਏ।
ਭੈਣ ਜੀ ਗੱਲ ਤੇ ਤੁਹਾਡੀ ਠੀਕ ਆ, ਮੈਂ ਵੀ ਇਹੋ ਗੱਲ ਸੋਚਣ ਡਈ ਆ। ਲਵਲੀ ਦੇ ਡੈਡੀ ਨਾ ਜਿਹੜਾ ਪੁਲਿਸ ਵਾਲਾ ਨਹੀਂ ਉੱਦਣ ਆਇਆ, ਉਹਦੇ ਘਰ ਗਏ ਸੀ। ਮੈਂ ਕਿਹਾ ਚੱਲ ਨਾ ਥੋੜ੍ਹੀ ਬਹੁਤੀ ਉਹਦੀ ਮੁੱਠ ਗਰਮ ਕਰ ਆਓ, ਅਗਲੇ ਨੂੰ ਪਤਾ ਹੋਊਗਾ ਵੀ ਇਹਨਾਂ ਦੀ ਗੱਲ ਕਰਨੀ ਆ। ਪਰ ਉਹ ਕਹਿੰਦਾ ਵੀ ਕੁੜੀ ਦਾ ਭਰਾ ਬਹਿ ਨਹੀਂ ਗਾ ਡਿਆ, ਉਹ ਪੂਰੀ ਭੱਜ ਦੌੜ ਕਰਨ ਡਿਆ ਵਾ। ਮੈਨੂੰ ਇਹ ਆ ਵੀ ਕਿਤੇ ਇਹ ਨਾ ਹੋਵੇ ਵੀ ਸਾਡੇ ਨਿਆਣੇ ਫਸ ਜਾਣ, ਨਿਆਣਿਆਂ ਨੂੰ ਕਿਸੇ ਪਾਸੇ ਲਾਈਏ ਵੀ ਇਹਨਾਂ ਦਾ ਨਾਂ ਵਿੱਚ ਨਾ ਆਵੇ। ਚਲ ਸਾਡੀ ਤਾਂ ਹੁਣ ਕੋਈ ਗੱਲ ਨਹੀਂ ਐ ਉਮਰ।
ਉਹਦੇ ਨਾਲ ਵੀ ਏਡਾ ਵੱਡਾ ਕੰਮ ਹੋਇਆ ਆ ਤੇ ਉਹਨੇ ਚੁੱਪ ਥੋੜ੍ਹੀ ਰਹਿਣਾ ਆ। ਅਸਕਰ ਭਰਾ ਆ ਉਹਦਾ, ਉਹਨੇ ਵੀ ਕਾਰਵਾਈ ਕਰਵਾਉਣੀ ਆ। ਤੇ ਮੈਂ ਤੇ ਇਦਾਂ ਕਹਿਣ ਡਈ ਆ ਵੀ ਨਿਆਣੇ ਕਿਸੇ ਤਰ੍ਹਾਂ ਬਾਹਰ ਕੱਢੀਏ ਆਪਣੇ, ਲਵਲੀ ਨੂੰ ਭੇਜੀਏ ਦੀ ਨੌਕਰੀ ਤੇ ਤੇ ਸੰਦੀਪ ਨੂੰ ਭੇਜੀਏ ਉਹਦੇ ਸਹੁਰੇ। ਨਾ ਹੋਊਗਾ ਨਾ ਤੇ ਜੇ ਹੱਥ ਪੈਰ ਜੋੜਨੇ ਪੈਣਗੇ ਨਾ, ਸੰਦੀਪ ਨੂੰ ਕਹੂੰਗੀ ਵੀ ਦਲਜੀਤ ਅੱਗੇ ਜੋੜ ਲਾ, ਚੁੱਪ ਕਰਕੇ ਦਲਜੀਤ ਨਾਲ ਨਾ ਚੱਲ ਜਾ ਇਦਾਂ ਕਰਨੇ ਆ ਕਿ ਜੇ ਇਹ ਚਲ ਗਈ ਨਾ ਤੇ ਤਾਂ ਵੀ ਘੱਟੋ ਘੱਟ ਸਾਨੂੰ ਇਹ ਹੋਊਗਾ ਵੀ ਇਹ ਨਿਆਣੇ ਤਾਂ ਸੇਫ ਹੈ ਹੀ ਆ ਨਾ, ਸਾਡੀ ਕਿਹੜੀ ਗੱਲ ਆ। ਵੇਖ ਲਾਂਗੇ, ਕੋਈ ਨਾ ਕੋਈ ਬਹਾਨਾ ਮਾਰ ਕੇ ਮਾਰ ਲਾਂਗੇ।
ਭੈਣ ਜੀ, ਗੱਲ ਤੇ ਤੁਹਾਡੀ ਠੀਕ ਆ। ਦਲਜੀਤ ਤੇ ਨਾ ਸੰਦੀਪ ਨੂੰ ਖੜਨ ਨੂੰ ਤਿਆਰ ਹੀ ਨਹੀਂ ਗਾ ਹੈਗਾ। ਚਲੋ ਠੀਕ ਆ, ਧੀਆਂ ਪੁੱਤਾਂ ਬਾਰੇ ਬੜਾ ਕੁਛ ਕਰਨਾ ਪੈਂਦਾ ਵਾ। ਉਹ ਤੇ ਹੱਥ ਪੱਲਾ ਉਹਦੇ ਗਾੜੀ ਜੋੜ ਲਾਂਗੇ ਵੀ ਕੋਈ ਗੱਲ ਨਹੀਂ, ਹੁਣ ਤੂੰ ਇਹਨੂੰ ਲੈ ਜਾ। ਜੇ ਮੰਨ ਲਓ ਕੱਲ੍ਹ ਨੂੰ ਕੋਈ ਕਾਰਵਾਈ ਹੋ ਗਈ, ਪੁਲਿਸ ਨੇ ਸੰਦੀਪ ਨੂੰ ਵੀ ਖੜਿਆ, ਇਹਦੇ ਵਿੱਚ ਸਾਡੀ ਇਕੱਲਿਆਂ ਦੀ ਬੇਇੱਜ਼ਤੀ ਨਹੀਂ ਗੀ, ਇਹਦੇ ਸਹੁਰਿਆਂ ਦੀ ਵੀ ਬੇਇੱਜ਼ਤੀ ਆ। ਉੱਥੇ ਵੀ ਇਹੋ ਗੱਲ ਹੀ ਕਹਿਣੀ ਵੀ ਇਹਨਾਂ ਦੀ ਜਿਹੜੀ ਨੂੰਹ ਆ ਜੇਲ੍ਹਾਂ ਦੇ ਵਿੱਚ ਹੁਣ ਧੱਕੇ ਖਾਣ ਡਈ ਆ। ਚੱਲ ਆਪਣੇ ਘਰ ਗਈ ਹੋਊ, ਅਸੀਂ ਬਹਾਨਾ ਮਾਰ ਦਾਂਗੇ ਵੀ ਸ਼ਹਿਰੋਂ ਸਾਡੇ ਨਾਲ ਹੀ ਆਈ ਸੀ ਤੇ ਉਸੇ ਵੇਲੇ ਉਹ ਚਲ ਗਈ, ਉਹਦਾ ਵਿਚਾਰੀ ਦਾ ਕੀ ਕਸੂਰ ਵਾ। ਚੱਲ ਸਾਡੇ ਤੇ ਜੋ ਵੀ ਕਾਰਵਾਈ ਹੋਊ ਨਾ, ਅਸੀਂ ਤਾਂ ਫਿਰ ਆਪਣੇ ਸਿਰ ਤੇ ਝੱਲਾਂਗੇ ਹੀ। ਨਿਆਣੇ ਤਾਂ ਦੋਵੇਂ ਇੱਕ ਪਾਸੇ ਹੋ ਜਾਣਗੇ ਨਾ, ਇਹਨਾਂ ਦੀ ਜ਼ਿੰਦਗੀ ਬਚ ਜੂਗੀ।
ਉਹ ਅੱਜ ਕੱਲ੍ਹ ਨਾ ਸਾਰਾ ਤਰ੍ਹਾਂ ਕੰਮ ਚੱਲਦਾ, ਪੈਸੇ ਪੂਸੇ ਦੇ ਕੇ ਨਾ ਨਿਕਲ ਜਾਣਾ ਬਾਹਰ, ਕੋਈ ਗੱਲ ਨਹੀਂ। ਬਾਕੀ ਇਹ ਆ ਕਿ ਸੋਨੂੰ ਨੂੰ ਕਿਹਾ ਜਿੱਦਾਂ ਦਾ ਮਿਲਿਆ ਨਾ ਪੁਲਿਸ ਵਾਲੇ ਨਾਲ, ਉਹਨੂੰ ਪੁੱਛੇ ਤੇ ਨਾ ਉਹ ਪੈਸੇ ਪੂਸੇ ਦੇ ਦਾਂਗੇ, ਕੋਈ ਗੱਲ ਨਹੀਂ। ਜੇ ਲੋੜ ਹੈ ਨਾ ਤਾਂ ਮੈਂ ਇਹਨਾਂ ਨੂੰ ਕਹੂੰਗੀ ਭਾਈ ਦੇ ਜਾਣਗੇ।
ਭੈਣ ਜੀ, ਇਹ ਤੇ ਭੱਜ ਦੌੜ ਪੂਰੀ ਕਰਨ ਡਏ ਆ ਵੀ ਕਿਸੇ ਤਰੀਕੇ ਨਾਲ ਸਾਡੇ ਸਿਰ ਤੇ ਗੱਲ ਨਾ ਆਵੇ। ਹੁਣ ਤੁਹਾਨੂੰ ਪਤਾ ਵਾ ਨਵਾਂ ਨਵਾਂ ਤੇ ਕੰਮ ਹੋਇਆ ਵਾ, ਅਗਲੇ ਨੇ ਕਾਰਵਾਈ ਤੇ ਕਰਾਉਣੀ ਕਰਾਉਣੀ ਤੇ ਪੁਲਿਸ ਦਾ ਵੀ ਫਰਜ਼ ਬਣਦਾ ਵਾ, ਉਹਨਾਂ ਵੀ ਆਉਣਾ ਹੀ ਆਉਣਾ ਵਾ। ਉਹਨਾਂ ਨੇ ਸਬੂਤ ਲੱਭਣੇ ਆ।
ਉਹ ਗੱਲ ਤੇ ਇਸੇ ਦਾ ਡਰ ਆ ਹੁਣ ਸਿਰਫ ਨਾ ਨਿਆਣਿਆਂ ਨੂੰ ਕੱਢ ਕੇ ਮੁੜ ਕੇ ਵੇਖੀ ਜਾਓ ਜੋ ਹੋਊਗਾ, ਕੋਈ ਗੱਲ ਨਹੀਂ, ਇੰਨੀ ਟੈਨਸ਼ਨ ਤੂੰ ਵੀ ਨਾ ਲੈ।
ਚਲ ਜਾਂਦੀ ਆ ਲਵਲੀ ਵੱਲ, ਮੈਂ ਵੀ ਲਵਲੀ ਨੂੰ ਕਹਿੰਦੀ ਆ ਵੀ ਸਮਾਨ ਪਾ ਹਾਂ ਤੇ ਤੂੰ ਤੇ ਜਾ ਹਾਂ, ਤੇਰੇ ਡੈਡੀ ਤੈਨੂੰ ਚੜ੍ਹਾਉਂਦੇ ਆ ਤੇ ਬਾਅਦ ਦੀ ਬਾਅਦ ਵਿੱਚ ਵੇਖੀ ਜਾਊਗੀ।
ਚੱਲ ਉੱਥੇ ਡਿਊਟੀ ਤੇ ਜਾਊਗਾ, ਮਨ ਹੋਰ ਦਾ ਹੋਰ ਹੋਊਗਾ।
ਕੱਲ ਨੂੰ ਭਾਬੀ ਜੀ ਮੈਂ ਪਿੰਡ ਚਲ ਜਾਣਾ ਆ ਤੇ ਨਾਲੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਵੀ ਵੇਖੋ ਕਿੰਨੀਆਂ ਮੇਰੀ ਜ਼ਿੰਦਗੀ ਵਿੱਚ ਮੁਸ਼ਕਲਾਂ ਆਈਆਂ ਆ ਤੇ ਤੁਸੀਂ ਮੇਰਾ ਨਾ ਇੰਨਾ ਸਾਥ ਦਿੱਤਾ ਆ ਨਾ ਕਿ ਜਿਹੜੀ ਕੋਈ ਗੱਲ ਨਹੀਂ ਕਰਨ ਵਾਲੀ। ਜਦੋਂ ਭਾਬੀ ਜੀ ਕੱਲ ਨੂੰ ਸਾਰਾ ਕੁਝ ਠੀਕ ਹੋ ਜਾਣਾ ਨਾ, ਤੇ ਜਿੰਨਾ ਸਾਰਿਆਂ ਨੇ ਮੇਰਾ ਸਾਥ ਦਿੱਤਾ ਆ ਨਾ, ਉਹ ਸਾਰਿਆਂ ਤੋਂ ਪਹਿਲਾਂ ਨਾ ਵੀਰ ਜੀ ਦਾ ਨਾਂ ਤੇ ਤੁਹਾਡਾ ਨਾਂ ਹੋਣਾ ਵਾ।
ਰੁਪਿੰਦਰ, ਅਸੀਂ ਕੌਣ ਹੁੰਦੇ ਆ ਕਰਨ ਵਾਲੇ? ਰੱਬ ਹੀ ਆ ਜਿਹੜਾ ਆਪ ਹੀ ਸਾਰੇ ਕੰਮ ਕਰਾਉਂਦਾ ਵਾ। ਨਾਲੇ ਬਹੁਤ ਤੇਰਾ ਸੁਭਾਅ ਇੰਨਾ ਵਧੀਆ ਵਾ, ਅਸੀਂ ਕਿੱਦਾਂ ਪਿੱਛੇ ਹਟ ਜਾਂਦੇ? ਐਦਾਂ ਦੀਆਂ ਗੱਲਾਂ ਨਾ ਮਨ 'ਚ ਸੋਚਿਆ ਕਰ। ਜਾ ਮੇਰਾ ਬਹੂ ਤਿਆਰ ਹੋ, ਮੈਂ ਵੀ ਸਬਜ਼ੀ ਨੂੰ ਤੜਕਾ ਲਾ ਕੇ ਫਿਰ ਚੱਲਨੇ ਹਾਂ।
ਜੋਤ ਪੁੱਤ, ਕੀ ਸੋਚਣ ਡਈ ਆ?
ਸੋਚਣਾ ਕੀ ਹੈ ਮੰਮੀ, ਸੋਚਣ ਨੂੰ ਕੁਛ ਪਿੱਛੇ ਰਿਹਾ ਵਾ।
ਹੂੰ। ਪੁੱਤ ਮੇਰੀ ਗੱਲ ਸੁਣ, ਤੇਰੀ ਢਾਹ ਕੇ ਕੀ ਕਰਨਾ ਜੇ ਤੁਸੀਂ ਇਦਾਂ ਕਰੋਗੇ ਤੇ ਜੋਬਨ ਤੇ ਜੋਬਨ ਵੀ ਚੁੱਪ ਵਿਚਾਰਾ ਹੈਂ, ਤੇ ਮੈਂ ਕੀ ਕਰਨਾ ਤੁਹਾਡੇ ਵੱਲ ਵੇਖ ਵੇਖ ਕੇ ਹੋਣਾ ਫਿਰ ਮੈਨੂੰ ਤੇ ਵੀ ਇਹ ਵਿਚਾਰੇ ਚੁੱਪ ਨੇ ਤੇ ਮੈਨੂੰ ਤੇ ਆਪੇ ਘਬਰਾ ਪੈਣਾ।
ਮੰਮੀ, ਇਹ ਕੰਮ ਸੋਚਿਆ ਥੋੜੀ ਜਿਹੜਾ ਸਾਡੇ ਨਾਲ ਹੋ ਗਿਆ ਵਾ।
ਆਹ ਸੋਚ ਕੀ ਕਰਨਾ ਵਾ?
ਆਪਣਾ ਘਰ ਬਾਰ ਲੁਟਾ ਕੇ ਸਾਰਾ ਕੁੜੀ ਤੇ ਲਾਉਣ ਨੂੰ ਤਿਆਰ ਸੀਗੇ ਵੀ ਚੱਲ ਕੁੜੀ ਦਾ ਘਰ ਵਸਦਾ ਰਵੇ। ਕੀ ਪਤਾ ਸੀ ਵੀ ਉਹਨਾਂ ਦੇ ਦਿਲ ਵਿੱਚ ਇੰਨੀ ਖੋਟ ਆ।
ਉਹਨਾਂ ਤਾਂ ਪਹਿਲਾਂ ਹੀ ਸਾਡੇ ਜਾਣ ਤੋਂ ਕੰਮ ਕਰ ਸੁੱਟਿਆ ਉਹਦਾ ਵਿਚਾਰੀ ਦਾ, ਤੇ ਕੀ ਕਰਨਾ ਹੁਣ? ਅਸੀਂ ਸਾਡੇ ਕਰ ਵੀ ਨਹੀਂ ਸਕਦੇ ਕੋ, ਰੱਬ ਗਾੜੀ ਜ਼ੋਰ ਹੀ ਨਹੀਂ। ਜੇ ਰੱਬ ਹੀ ਬਚਾ ਸਕਦਾ ਸੀ ਉਹਨੂੰ, ਵੀ ਚੱਲ ਕਿਸੇ ਨੂੰ ਘੱਲ ਹੀ ਦਿੰਦਾ ਕਿਤੇ, ਕਿਤੇ ਮੇਰੀ ਧੀ ਨੂੰ ਕੋਈ ਬਚਾਉਣ ਚੱਲ ਜਾਂਦਾ, ਕੋਈ ਰੱਬ ਦਾ ਰੂਪ ਹੀ ਬਣ ਕੇ ਕਿਤੇ ਇਹੋ ਹੀ ਪਹਿਲਾਂ ਚੱਲ ਜਾਂਦਾ ਜੋਬਨ ਤੇ ਕੀ ਸੀ।
ਮੰਮੀ ਜੀ, ਕੁੜੀ ਵਿਚਾਰੀ ਕਲਪਦੀ ਰਹੀ ਆ ਵੀ ਮੇਰੇ ਵਾਸਤੇ ਗੱਡੀ ਨਾ ਲਿਓ, ਇਹਨਾਂ ਦੇ ਇਰਾਦੇ ਚੰਗੇ ਨਹੀਂ ਹੈਗੇ। ਅਸੀਂ ਤੇ ਇਹੋ ਕਹਿੰਦੇ ਹਾਂ ਵੀ ਚੱਲ ਉਹਦਾ ਘਰ ਵਸ ਜੂਗਾ, ਗੱਡੀ ਚੱਲ ਜੂਗੀ, ਕੀ ਪਤਾ ਨਾ ਖਪਾਉਣ ਕੁੜੀ ਨੂੰ। ਪਰ ਕੀ ਪਤਾ ਸੀ ਵੀ ਉਹ ਦਿਲ 'ਚ ਕੀ ਕੁਝ ਸੋਚੀ ਬੈਠੇ ਆ।
ਹੂੰ।
ਜੇ ਕੁੜੀ ਮਾਰਨੀ ਹੀ ਤੇ ਲੈਣ ਕਿਉਂ ਆਏ ਸੀ ਉਦਣ ਇੱਥੇ?
ਹਾਂ, ਲੈਣ ਕੋ ਆਏ।
ਉਦਣ ਕਾਹਤੋਂ ਲੈ ਗਏ ਕੁੜੀ ਨੂੰ?
ਮੈਨੂੰ ਲੱਗਦਾ ਖੜਿਆ ਹੀ ਉਹਨਾਂ ਨੇ ਤਾਂ ਹੀ ਵੀ ਅੰਦਰ ਪਾ ਕੇ ਮਾਰਨੀ ਆ। ਹਾਏ, ਮੈਨੂੰ ਕੀ ਪਤਾ, ਮੈਂ ਆਪਣੀ ਧੀ ਨਾ ਹੀ ਘਲਾਉਂਦੀ।
ਇਹੋ ਗੱਲ ਦਾ ਤੇ ਮੰਮੀ ਦੁੱਖ ਵਾ ਵੀ ਜੇ ਵਿਚਾਰੀ ਆਈ ਹੀ ਤੇ ਰਹਿ ਜਾਂਦੀ ਹੋਰ ਚਾਰ ਦਿਨ, ਕੀ ਪਤਾ ਹੋਣੀ ਟਾਲੀ ਜਾਂਦੀ।
ਕਿਤੇ ਜੋਬਨ ਦਲਜੀਤ ਦੇ ਆਖੇ ਲੱਗ ਜਾਂਦਾ ਤੇ ਨਾ ਹੀ ਅਸੀਂ ਘਲਾਉਂਦੇ। ਦਲਜੀਤ ਨੇ ਬੜਾ ਰੌਲਾ ਪਾਇਆ, ਤੁਸੀਂ ਨਾ ਕੁੜੀ ਘਲਾਓ। ਸਾਨੂੰ ਕੀ ਪਤਾ ਸੀ ਵੀ ਆਹ ਕੰਮ ਬਣਨਾ। ਮੇਰੀ ਗੱਲ ਸੁਣ, ਜੋਬਨ ਗਿਆ ਹਵੇਲੀ, ਤੂੰ ਵੀ ਟੈਨਸ਼ਨ ਲੈਣ ਡਿਆ ਵਾ, ਜਾ ਕੋਈ ਗੱਲਬਾਤ ਉਹਦੇ ਨਾਲ ਕਰ। ਤੁਸੀਂ ਦੋਵੇਂ ਜਣੇ ਇੱਦਾਂ ਟੈਨਸ਼ਨ ਲਈ ਤਾਂ ਚੰਗਾ ਥੋੜ੍ਹਾ ਕੰਮ ਵਾ। ਉਹ ਆਪਣੇ ਅੰਦਰ ਅੰਦਰ ਹੀ ਡਿਆ ਵਾ, ਹੈਂ ਤੂੰ ਆਪਣੇ ਤੇ ਗੱਲਬਾਤ ਕਰੋ। ਮੇਰਾ ਪੁੱਤ ਜਾ, ਜਾਂ ਸੱਦ ਕੇ ਲਿਆ।
ਜਾਨੀ।
ਬੈਠਿਆਂ ਬੈਠਿਆਂ ਹੀ ਕੰਮ ਪੈ ਗਿਆ ਵਾ ਹੈਂ ਉਹਨਾਂ ਨੂੰ ਬਹੁਤਾ ਹੀ ਮਾੜਾ ਹੋ ਗਿਆ।
ਬਸ ਹੁਣ ਇਹਦੀ ਫੋਟੋ ਵੇਂਦਾ ਰਿਹਾ ਕਰ। ਅੱਗੇ ਵੀ ਕੋਈ ਕੰਮ ਕਰਨਾ ਕਿ ਨਹੀਂ ਕਰਨਾ? ਏਦਾਂ ਪੁੱਤ ਪਿਆ ਨਾ ਨਹੀਂ ਗੁਜ਼ਾਰਾ ਹੋਣਾ। ਸਿਆਣਾ ਬਣ, ਕਿੰਨੀ ਵਾਰਾਂ ਤੈਨੂੰ ਮੈਂ ਸਮਝਾਇਆ ਵਾ, ਸਾਰੇ ਕੰਮਾਂ ਦੇ ਹੱਲ ਨਿਕਲ ਆਉਂਦੇ ਆ। ਬਿਮਾਰ ਹੋ ਜਾਏਗਾ, ਉਹ ਦੁੱਖ ਸਾਨੂੰ ਹੀ ਆ, ਹੋਰ ਕਿਸੇ ਨੂੰ ਨੀਗਾ।
ਉਹ ਮਾਤਾ, ਕਿਤੇ ਨਹੀਂ ਮੈਂ ਬਿਮਾਰ ਹੁੰਦਾ, ਠੀਕ ਆ ਨਾ? ਬਿਮਾਰੀ ਤੋਂ ਵੱਡਾ ਰੋਗ ਤੇ ਲੱਗ ਗਿਆ ਵਾ।
ਕੋਈ ਰੋਗ ਨੀਗਾ ਲੱਗਾ, ਸਾਰੇ ਕੰਮ ਠੀਕ ਹੋ ਜਾਣੇ ਆ। ਤੂੰ ਮੇਰਾ ਪੁੱਤ ਨਾ ਮੇਰੀ ਇੱਕ ਸਲਾਹ ਮੰਨ, ਤੂੰ ਵਾਪਸ ਡਿਊਟੀ ਤੇ ਚੱਲ ਜਾ।
ਡਿਊਟੀ ਤੇ ਚਲ ਜਾ? ਮੰਮੀ, ਮੈਂ ਕਿੱਦਾਂ ਡਿਊਟੀ ਤੇ ਚਲ ਜਾਂ ਦੱਸ? ਮੈਂ ਤੇ ਨੌਕਰੀ ਛੱਡ ਦੇਣੀ ਆ।
ਵੇ ਨੌਕਰੀ ਛੱਡ ਦੇਣੀ ਆ? ਆਹ ਕੀ ਗੱਲਾਂ ਕਰਨ ਡਿਆ ਵਾਂ?
ਨੌਕਰੀ ਕਰਕੇ ਹੁਣ ਮੈਂ ਕਰਨੀ ਕੀ ਆ, ਜਦੋਂ ਟੱਬਰ ਹੀ ਨਹੀਂ ਰਿਹਾ ਤੇ।
ਤੇ ਤੇਰੀ ਉਮਰ ਲੰਘ ਗਈ ਆ, ਵੀ ਉਹਦੇ ਨਾਲੋਂ ਵਧੀਆ ਰਿਸ਼ਤਾ ਲੱਭਾਂਗੇ, ਸੋਹਣੀ ਸੁਨੱਖੀ ਕੁੜੀ ਲੱਭਾਂਗੇ, ਉੱਚੀ ਲੰਮੀ ਜਵਾਨ ਸੋਹਣੀ। ਕਿਉਂ ਮਨ ਤੇ ਗੱਲ ਲਾ ਕੇ ਬੈਠਾ ਵਾਂ?
ਉਹ ਮਾਤਾ, ਜਦੋਂ ਦਾ ਵਿਆਹ ਹੋਇਆ ਵਾ ਨਾ, ਤੇਰੇ ਮੂੰਹ ਤੇ ਇਹੋ ਗੱਲ ਵਾ ਕਿ ਤੇਰਾ ਦੂਜਾ ਵਿਆਹ ਕਰ ਦੇਣਾ, ਦੂਜਾ ਵਿਆਹ ਕਰ ਦੇਣਾ, ਤੇ ਉਹ ਦਿਨ ਤੂੰ ਹੌਲੀ ਹੌਲੀ ਨਾ ਲੈ ਆਂਦਾ।
ਮੈਂ ਤੇ ਪੁੱਤ ਤੈਨੂੰ ਸਮਝਾਉਣ ਡਈ ਆ, ਇੰਨੇ ਕਾਹਲੇ ਨਹੀਂ ਪਈਦਾ ਹੁੰਦਾ। ਤੂੰ ਫੇਰ ਵੀ ਆਪਣੀ ਮਾਂ ਦੀ ਗੱਲ ਨਹੀਂ ਸੁਣ ਡਿਆ। ਤੂੰ ਡਿਊਟੀ ਤੇ ਚਲ ਜਾ ਤੇ ਸੰਦੀਪ ਨੂੰ ਵੀ ਨਾ ਮੈਂ ਉਹਦੇ ਸਹੁਰੇ ਘਲਾ ਦੇਣਾ ਵਾ ਦਲਜੀਤ ਨੂੰ ਕਹਿ ਕੇ ਵੀ ਆਪਣੀ ਅਮਾਨਤ ਲੈ ਜਾ ਭਰਾ, ਮੇਰੇ ਕੋ ਨਾ ਹੁਣ ਬੋਝ ਨਹੀਂ ਚੁੱਕਿਆ ਜਾਂਦਾ।
ਹੁਣ ਜੋ ਮੰਮੀ ਨੂੰ ਸਹੁਰੇ ਘੱਲਣਾ ਵਾ ਤੇ ਉਦੋਂ ਘੱਲ ਦਿੰਦੇ ਤੇ ਘਰ 'ਚ ਨਾ ਇੰਨੇ ਪੰਗੇ ਪੈਂਦੇ।
ਵੇ ਮੈਂ ਤੇ ਕਹਿੰਦੀ ਹਾਂ, ਪ੍ਰਾਹੁਣਾ ਨਹੀਂ ਹੀ ਮੰਨਦਾ, ਮੈਂ ਕਿਹੜੇ ਖੂਹ 'ਚ ਪੈਂਦੀ?
ਹੁਣ ਮੰਨ ਜਾਊਗਾ ਵੀ ਹੁਣ ਮੰਨ ਜਾਊਗਾ ਉਹ।
ਤੇ ਕੋਈ ਗੱਲ ਨਹੀਂ, ਹੁਣ ਮਨਾਵਾਂਗੇ, ਅਸੀਂ ਮਨਾਉਣਾ ਵਾ ਤੇ ਮਨਾਉਣਾ ਵੀ ਪੈਣਾ ਵਾ।
ਵੇਖ ਲਓ ਆਪਣੀ ਮਰਜ਼ੀ, ਪਰ ਮੈਂ ਡਿਊਟੀ ਤੇ ਨਹੀਂ ਜਾਣਾ।
ਸੜ ਗਈ ਮੇਰੀ ਕਿਸਮਤ। ਮੈਂ ਤੈਨੂੰ ਸਮਝਾਉਣ ਆਈ ਆ, ਤੂੰ ਬਾਰ-ਬਾਰ ਇੱਕੋ ਹੀ ਗੱਲ ਕਰੀ ਜਾਣ ਡਿਆ ਵਾ। ਪੁੱਤ, ਮਾਂ ਪਿਓ ਦੀ ਗੱਲ ਮੰਨ ਵੀ ਲਈਦੀ ਹੁੰਦੀ ਆ। ਮਾਂ ਪਿਓ ਜਿਹੜੀ ਗੱਲ ਕਹਿੰਦੇ ਆ ਨਾ, ਬੱਚਿਆਂ ਦੇ ਭਲੇ ਵਾਸਤੇ ਕਹਿੰਦੇ ਆ, ਇਹਦੇ ਵਿੱਚ ਤੇਰੀ ਭਲਾਈ ਆ।
ਤੇ ਮਾਂ ਪਿਓ ਜੋ ਮਰਜ਼ੀ ਕਰੀ ਜਾਣ ਤੇ ਬੱਚੇ ਮੰਨੀ ਜਾਣ ਫਿਰ।
ਵੇ ਕੀ ਕੀਤਾ ਵਾ? ਐਵੇਂ ਨਾ ਸ਼ਦਾਈ ਬਣ, ਉੱਠ ਤਾਂ ਰੋਟੀ ਪਾਣੀ ਖਾ ਤੇ ਤਿਆਰੀ ਬਣ, ਤੇਰੇ ਡੈਡੀ ਤੈਨੂੰ ਚੜਾ ਕੇ ਆਉਣ। ਚੱਲ ਡਿਊਟੀ ਤੇ। ਐਵੇਂ ਮਰੀ ਜਾਂਦਾ ਆਪਣੀਆਂ ਹੀ ਗੱਲਾਂ।
ਮਾਤਾ, ਡਿਊਟੀ ਤੇ ਨਹੀਂ ਆ ਮੈਂ ਹੁਣ ਜਾਣਾ। ਮੈਨੂੰ ਤੇ ਲਾਲਚ ਗੱਡੀ ਦਾ ਸੀ, ਪਰ ਮੈਨੂੰ ਕੀ ਪਤਾ ਸੀ ਕਿ ਤੁਸੀਂ ਆਹ ਕਦਮ ਚੁੱਕ ਲੈਣਾ।
ਬੋਲਦੇ ਨਹੀਂ?
ਹਾਂਜੀ।
ਇੱਥੇ ਬੈਠੇ ਜੇ ਆ ਕੇ।
ਉਦਾਂ ਹੀ ਕੰਮ ਹੀ ਥੋੜਾ ਜਿਹਾ ਕਰਨ ਵਾਲਾ ਹਵੇਲੀ ਦਾ, ਤੇ ਫਿਰ ਇੱਥੇ ਬਹਿ ਗਿਆ ਮੁੜ ਕੇ।
ਕੰਮ ਤੇ ਤੁਹਾਨੂੰ ਵੀ ਪਤਾ ਵਾ ਵੀ ਹੁਣ ਹੋਣਾ ਨਹੀਂ ਹੈਗਾ। ਤੁਹਾਡਾ ਕਿਹੜਾ ਕਿਸੇ ਕੰਮ 'ਚ ਜੀ ਲੱਗਣ ਡਿਆ ਵਾ? ਕਦੀ ਉੱਥੇ ਬਹਿ ਜਾਂਦੇ ਜੇ, ਕਦੀ ਇੱਥੇ ਆ ਕੇ ਬਹਿ ਜਾਂਦੇ ਜੇ। ਕੱਲਿਆਂ ਨੂੰ ਕੋਈ ਗੱਲਬਾਤ ਹੋ ਗਈ, ਫਿਰ ਅਸੀਂ ਕਿਹਦੇ ਵੱਲ ਵੇਖਾਂਗੇ?
ਮੈਂ ਸੋਚਣ ਡਿਆ ਸੀਗਾ ਵੀ ਬਾਕੀ ਦੇ ਚਲੋ ਜਿਹੜੇ ਕੰਮ ਕਰਨੇ ਕਰਨੇ ਆ, ਗੱਡੀ ਵਾਲਾ ਜਿਹੜਾ ਕੰਮ ਨਾ ਪਹਿਲਾਂ ਇਹ ਕਰੀਏ ਕਿ ਉਹ ਐਡੀ ਵੱਡੀ ਰਕਮ ਸਿਰ ਤੇ ਚੜ ਜਾਣੀ ਆ, ਫਾਇਦਾ ਕੋਈ ਨਹੀਂ ਹੋਣਾ। ਤੇ ਜਾਂ ਤੇ ਏਜੰਸੀ ਵਾਲਿਆਂ ਨਾਲ ਗੱਲ ਕਰ ਲੈਂਦੇ ਆ ਵੀ ਹਨਾ, ਤਿੰਨ ਚਾਰ ਦਿਨ ਹੀ ਹੋਏ ਜੇ ਕਢਾਈ ਨੂੰ, ਉਹਨਾਂ ਨੂੰ ਪੁੱਛ ਲੈਂਦੇ ਆ ਵੀ ਜੇ ਤੇ ਉਹ ਵਾਪਸ ਲੈਂਦੇ ਆ ਠੀਕ ਰੇਟ ਤੇ ਤੇ ਤਾਂ ਵੀ ਠੀਕ ਆ, ਨਹੀਂ ਤੇ ਫਿਰ ਕਿਸੇ ਨੂੰ ਪੁੱਛ ਲੈਂਦੇ ਇੱਕ ਦੋ ਦਿਨ ਰੱਖ ਕੇ ਹਨਾ।
ਹਾਂਜੀ। ਹੂੰ ਹੂੰ ਕੋਈ ਗੱਲ ਨਹੀਂ, ਆਪੇ ਗੱਡੀ ਦਾ ਵੀ ਹੱਲ ਹੋ ਜਾਊਗਾ। ਜੇ ਤੁਸੀਂ ਇੱਦਾਂ ਟੈਨਸ਼ਨ ਲਈ ਜਾਓਗੇ, ਮੰਮੀ ਵੀ ਤੁਹਾਡੇ ਵੱਲ ਵਹਿੰਦੇ ਆ। ਮੈਂ ਅੰਦਰ ਬੈਠੀ ਸੀ, ਉਹਨਾਂ ਮੈਨੂੰ ਤੁਹਾਡੇ ਵੱਲ ਘਲਾਤਾ ਆ ਵੀ ਜੋਬਨ ਟੈਨਸ਼ਨ 'ਚ ਵਾ। ਤੁਸੀਂ ਚੁੱਪਚਾਪ ਬੈਠੇ ਰਹੋਗੇ, ਅਸੀਂ ਬਾਕੀ ਕੰਮ ਕਿੱਦਾਂ ਕਰਨੇ ਆ? ਤੁਸੀਂ ਤੇ ਆਪਣਾ ਖਿਆਲ ਰੱਖੋ ਘੱਟੋ ਘੱਟ।
ਟੈਨਸ਼ਨ ਤੇ ਜੋਤ ਹੁਣ ਹੁੰਦੀ ਆ, ਐਡਾ ਵੱਡਾ ਕੰਮ ਸਾਡੇ ਨਾਲ ਹੋ ਗਿਆ ਜਿਹੜੇ ਕੰਮ ਦੀ ਉਮੀਦ ਵੀ ਨਹੀਂ ਸੀ।
ਤੇ ਟੈਨਸ਼ਨ ਫੇਰ ਵੀ ਨਾ ਹੋਵੇ, ਇਹ ਹੋ ਸਕਦਾ। ਬਾਕੀ ਚਲੋ ਕੋਈ ਗੱਲ ਨਹੀਂ, ਜਿਹੜੇ ਕੰਮ ਕਰਨ ਵਾਲੇ ਉਹ ਤਾਂ ਕਰਨੇ ਹੀ ਆ। ਗੱਡੀ ਦਾ ਮੈਂ ਸੋਚਣ ਡਿਆ ਵਾਂ ਵੀ ਪਹਿਲਾਂ ਇਹ ਕੰਮ ਨਿਬੇੜ ਦਈਏ, ਕਿ ਜਿੰਨੀ ਪੁਰਾਣੀ ਹੁੰਦੀ ਗਈ ਨਾ, ਮੁੜ ਕੇ ਫਿਰ ਇਹਦਾ ਵੀ ਵੈਲਿਊ ਡਾਊਨ ਹੋ ਜਾਣੀ ਆ।
ਹੂੰ ਹੂੰ
ਤੇ ਜਿਹੜਾ ਕੰਮ ਸਾਡੇ ਨਾਲ ਹੋਣਾ ਸੀ ਉਹ ਤੇ ਹੋ ਗਿਆ, ਤੇ ਖਰਚਾ ਹੋਰ ਕਿਉਂ ਸਿਰ ਤੇ ਚੜਾਉਣਾ ਕਿ ਨਹੀਂ? ਏਜੰਸੀ ਵਾਲਿਆਂ ਨੂੰ ਪੁੱਛ ਲੈਂਦੇ, ਜੇ ਤੇ ਉਹ ਵਾਪਸ ਲੈਂਦੇ ਆ ਤੇ ਠੀਕ ਆ, ਇੱਥੇ ਤੋਂ ਲਾਗੋ ਸ਼ਾਗੋ ਪਤਾ ਕਰ ਲੈਂਦੇ, ਜੇ ਕੋਈ ਨਵੀਂ ਗੱਡੀ ਲੈਂਦਾ ਹੋਵੇ ਤੇ ਚੱਲ ਉਹਨੂੰ ਦੇ ਦਾਂਗੇ।
ਬੋਲਦੇ ਨਹੀਂ, ਲਾਗੋ ਚਾਗੋ ਗੱਡੀ ਕਿੰਨੇ ਲੈਣੀ ਆ? ਸਾਰੇ ਲੋਕਾਂ ਨੂੰ ਪਤਾ ਲੱਗ ਗਿਆ ਆ ਵੀ ਸਾਡੇ ਨਾਲ ਕੀ ਹੋਇਆ। ਕਿਸੇ ਨੇ ਕਹਿਣਾ ਲੋਹਾ ਮਾੜਾ ਵਾ, ਕਿਸੇ ਨੇ ਹੋਰ ਕੋਈ ਗੱਲ ਕਰਨੀ ਆ। ਐਵੇਂ ਲੋਕਾਂ ਦੀਆਂ ਗੱਲਾਂ ਸੁਣਨ ਨਾਲੋਂ ਚੰਗਾ ਵਾ ਵੀ ਤੁਸੀਂ ਏਜੰਸੀ 'ਚ ਹੀ ਗੱਡੀ ਦੇ ਦਿਓ। ਇੱਦਾਂ ਜੇ ਕਿਸੇ ਨੇ ਗੱਲ ਕਰਤੀ ਫਿਰ ਤੁਹਾਡਾ ਮਨ ਦੁਖਣਾ ਵਾ।
ਚਲੋ ਕੋਈ ਨਹੀਂ, ਵੇਖਣਾ ਵਾ। ਮੁਖਤਿਆਰ ਭਾਈ ਹੁਣੇ ਕਹਿਣ ਡੇ ਵੀ ਸ਼ਾਇਦ ਅੱਜ ਆਉਣ, ਉਹਨਾਂ ਨਾਲ ਵੀ ਸਲਾਹ ਕਰ ਲਾਂਗੇ ਇੱਕ ਵਾਰੀ ਵੀ ਕੀ ਕਰਨਾ ਵਾ।
ਅੱਛਾ, ਚਲੋ ਕੋਈ ਨਹੀਂ, ਵੇਖ ਲਿਓ। ਨਾਲੇ ਤੁਸੀਂ ਟੈਨਸ਼ਨ ਨਾ ਲਓ। ਟੈਨਸ਼ਨ ਤੇ ਤੁਸੀਂ ਤਾਂ ਲਓ ਨਾ ਜੇ ਤੁਹਾਡੇ ਵੱਲੋਂ ਕੋਈ ਕਮੀ ਰਹੀ ਹੋਵੇ। ਤੁਸੀਂ ਤੇ ਆਪਣਾ ਸਾਰਾ ਕੁਝ ਉੱਥੇ ਦੇਣ ਨੂੰ ਤਿਆਰ ਸੀਗੇ, ਕੀ ਕਰਨਾ ਫਿਰ ਹੁਣ?
ਚਲੋ ਚਲੀਏ ਉੱਥੇ ਘਰ ਚੱਲਦੇ ਆ, ਕੀ ਕਰਨਾ ਇੱਥੇ ਬੈਠੇ।
ਚਲੋ।
ਉਹ ਜਨਾਬ, ਤੁਸੀਂ ਫਿਕਰ ਨਾ ਕਰੋ, ਸੇਵਾ ਤੁਹਾਡੀ ਹੁੰਦੀ ਰਹੂਗੀ। ਇਹ ਆ ਵੀ ਪੁਲਿਸ ਨਹੀਂ ਘਰ ਆਉਣੀ ਚਾਹੀਦੀ, ਬੇਇੱਜ਼ਤੀ ਬੜੀ ਇਸ ਗੱਲ 'ਚ ਜੇ ਬਾਰ-ਬਾਰ ਪੁਲਿਸ ਆਵੇ ਤੇ। ਹਾਂਜੀ ਹਾਂਜੀ, ਚਲੋ ਠੀਕ ਆ, ਮੈਂ ਬਾਅਦ 'ਚ ਕਰੂੰਗਾ ਗੱਲ।
ਕਿਹਦਾ ਫੋਨ ਸੀਗਾ?
ਉਹ ਮੁਲਾਜ਼ਮਾਂ ਦਾ ਹੀ ਆ ਕਿ ਪੁਲਿਸ ਵਾਲੇ ਦਾ ਹੀ?
ਕੀ ਆਂਦਾ ਵਾ?
ਉਹਨੂੰ ਮੈਂ ਕਿਹਾ ਵੀ ਪੈਸੇ ਦੀ ਪਰਵਾਹ ਨਾ ਕਰ
ਆਹੋ
ਤੇ ਪੁਲਿਸ ਨਹੀਂ ਆਉਣੀ ਚਾਹੀਦੀ ਘਰ।
ਆਹੋ, ਇਹ ਤਾਂ ਤੁਹਾਡੀ ਗੱਲ ਠੀਕ ਆ।
ਮੈਂ ਕਿਹਾ ਬਾਰ-ਬਾਰ ਪੁਲਿਸ ਆਏ ਤੇ ਸਾਡੇ ਪੱਲੇ ਕੀ ਰਹਿੰਦਾ?
ਚੱਲ ਇਹ ਗੱਲ ਤੇ ਛੱਡੋ, ਮੈਂ ਤੁਹਾਡੇ ਨਾਲ ਇੱਕ ਗੱਲ ਹੋਰ ਕਰਨੀ ਸੀ।
ਦੱਸੋ।
ਤੁਸੀਂ ਲਵਲੀ ਨੂੰ ਕਿਸੇ ਤਰੀਕੇ ਨਾਲ ਮਨਾਓ ਹਾਂ ਵੀ ਤੂੰ ਡਿਊਟੀ ਤੇ ਚੱਲ ਜਾ। ਵੇਖੋ ਤੁਸੀਂ ਆਪ ਸਿਆਣੇ ਜੀ, ਉਦੋਂ ਤੇ ਸਾਰਾ ਕੰਮ ਹੋ ਗਿਆ ਸੀ ਜਦੋਂ ਤੁਸੀਂ ਲਵਲੀ ਨੂੰ ਘਰ ਲੈ ਕੇ ਆਏ ਜੀ। ਮੁਲਾਜ਼ਮ ਕਿਹੜੇ ਅੰਨੇ ਸੀ, ਉਹਨਾਂ ਨੂੰ ਵੀ ਤਾਂ ਪਤਾ ਸੀ ਵੀ ਮੁੰਡਾ ਹੁਣ ਆਉਣ ਡਿਆ ਵਾ, ਤੇ ਕਵਾਂਗੇ ਇਹਦੀ ਛੁੱਟੀ ਦੋ ਤਿੰਨ ਦਿਨ ਦੀ ਸੀ ਤੇ ਚਲ ਗਿਆ ਵਾ।
ਓਏ ਉਹ ਤਾਂ ਤੇਰੀ ਗੱਲ ਠੀਕ ਆ, ਅਜੇ ਤੇ ਉੱਡ ਉੱਡ ਪੈਣ ਡਿਆ ਤੇਰੇ ਹੁੰਦਿਆਂ, ਉਹ ਤਾਂ ਗੱਲ ਹੀ ਨਹੀਂ ਸੁਣਦਾ ਤੇ।
ਚੱਲ ਨਹੀਂ ਸੁਣਦਾ ਤੇ ਅਸੀਂ ਤਾਂ ਆਪਣੇ ਵੱਲੋਂ ਸੱਚੇ ਰਹਿਣਾ ਨਾ ਵੀ ਮੁੰਡਾ ਸਾਡਾ ਛੁੱਟੀ ਆਇਆ ਸੀ। ਤੇ ਦੂਜੀ ਗੱਲ ਇਹ ਆ ਵੀ ਮੇਰਾ ਇਰਾਦਾ ਵਾ ਦਲਜੀਤ ਨੂੰ ਫੋਨ ਕਰਾਂ ਵੀ ਆਣ ਕੇ ਨਾ ਤੇ ਪੁੱਤ ਸੰਦੀਪ ਨੂੰ ਲੈ ਜਾ। ਜੇ ਸੰਦੀਪ ਵੀ ਸਾਡੇ ਨਾਲ ਕਿਤੇ ਰਗੜੀ ਗਈ ਨਾ ਤੇ ਚੰਗੇ ਨਹੀਂ ਲੱਗੀਦਾ, ਫਿਰ ਵੀ ਸਾਡੇ ਘਰ ਦੀ ਇੱਜ਼ਤ ਵਾ, ਲੋਕੀ ਗੱਲਾਂ ਕਰਨਗੇ।
ਓਏ ਉਹ ਤਾਂ ਤੇਰੀ ਗੱਲ ਠੀਕ ਵਾ, ਮੈਂ ਉਹਦਾ ਲਵਲੀ ਨੂੰ ਸਮਝਾਉਣਾ ਵਾ ਵੀ ਨਿਕਲ ਜਾ ਤੇ ਚੰਗਾ ਰਹਿ ਜਾਏਗਾ, ਨਹੀਂ ਤੇ ਨੌਕਰੀ ਜਾਂਦੀ ਰਹਿਣੀ ਓ।
ਤੇ ਦਲਜੀਤ ਨੂੰ ਤਾਂ ਮੇਰਾ ਇਰਾਦਾ ਬਣ ਡਿਆ ਵੀ ਮੈਂ ਆਪ ਹੀ ਫੋਨ ਕਰ ਲਾਂ ਵੀ ਪੁੱਤ ਆਣ ਕੇ ਨਾ ਤੇ ਸੰਦੀਪ ਨੂੰ ਲੈ ਜਾ, ਤੇ ਜੇ ਸਾਨੂੰ ਆਪ ਵੀ ਛੱਡਣ ਜਾਣਾ ਪਊਗਾ ਨਾ ਤੇ ਆਪ ਜਾ ਕੇ ਛੱਡ ਆਵਾਂਗੇ। ਕੋਈ ਗੱਲ ਨਹੀਂ, ਜਦੋਂ ਲੋੜ ਹੁੰਦੀ ਹੈ ਨਾ ਗਧੇ ਨੂੰ ਵੀ ਬਾਪ ਕਹਿਣਾ ਪੈਂਦਾ ਵਾ, ਸਾਰੇ ਕੰਮ ਹੱਲ ਕਰਨੇ ਪੈਂਦੇ ਆ।
ਉਹ ਗੱਲ ਤੇ ਤੇਰੀ ਠੀਕ ਆ ਵੀ ਜੇ ਕੁੜੀ ਤੇ ਵੀ ਕੇਸ ਪੈ ਗਿਆ ਨਾ ਤੇ ਫਿਰ ਔਖਾ ਹੋ ਜਾਣਾ ਵਾ।
ਅਵਲ ਤੇ ਤੁਹਾਨੂੰ ਮੈਂ ਇਹ ਗੱਲ ਕਹਿੰਦੀ ਆ, ਭਾਵੇਂ ਪੰਜ ਸੱਤ ਲੱਖ ਰੁਪਈਆ ਲੱਗ ਜੇ, ਉਹਨਾਂ ਮੁਲਾਜ਼ਮਾਂ ਨੂੰ ਕਹੋ ਵੀ ਕੁਛ ਬੰਨ ਨਾ ਦਿਓ, ਸਾਰਾ ਕਸੂਰ ਉਹਦਾ ਹੀ ਕੱਢਿਓ ਵੀ ਘਰ ਵਿੱਚ ਤੂੰ ਇਕੱਲਾ ਹਾਂ, ਪਰਿਵਾਰ ਦਾ ਜੀਤ ਘਰ ਇੱਕ ਵੀ ਨਹੀਂ ਹੈਗਾ। ਅਸੀਂ ਉਹਨਾਂ ਨੂੰ ਕਿੱਦਾਂ ਕਹਿ ਦਈਏ ਵੀ ਉਹ ਗਲਤ ਵਾ, ਠੀਕ ਕਿ ਨਹੀਂ?
ਪਰ ਰਮਨ, ਤੂੰ ਫਿਕਰ ਨਾ ਕਰ। ਉਦਣ ਉਹਦੇ ਘਰ ਮੈਂ ਪੈਸੇ ਦੇ ਕੇ ਆਇਆ, ਇਸੇ ਕੰਮ ਤੇ ਦੇ ਕੇ ਆਇਆ ਵੀ ਕੋਈ ਕੇਸ ਨਹੀਂ ਹੋਣਾ ਚਾਹੀਦਾ ਸਾਡੇ ਮੁੰਡੇ ਤੇ ਤੇ ਨਾ ਸਾਡੇ ਤੇ ਹੀ। ਤੇ ਕਹਿੰਦਾ ਸੀ, ਭਾਜੀ ਤੁਸੀਂ ਫਿਕਰ ਨਾ ਕਰੋ।
ਉਹ ਤੇ ਤੁਹਾਡੀ ਗੱਲ ਠੀਕ ਵਾ, ਪਰ ਮੈਨੂੰ ਵੀ ਨਾ ਬੜੀ ਸ਼ਰਮ ਆਉਣ ਡਈ ਆ। ਜਿਹੜਾ ਹੀ ਆਉਂਦਾ ਵਾ ਨਾ, ਉਹ ਇਹੋ ਹੀ ਗੱਲ ਪੁੱਛਦਾ ਵਾ, ਕੁੜੀ ਨੂੰ ਹੋਇਆ ਕੀ? ਹੁਣ ਕੀ ਦੱਸੀਏ? ਮੈਂ ਤੇ ਇਹੋ ਗੱਲ ਕਹਿੰਦੀ ਵੀ ਤਿੰਨ ਚਾਰ ਦਿਨ ਹੋ ਗਏ ਸੀ ਠੀਕ ਨਹੀਂ ਸੀ, ਨਾ ਤੇ ਰੋਟੀ ਪਾਣੀ ਖਾਂਦੀ ਸੀ ਤੇ ਬੁਖਾਰ ਬਖੂਰ ਚੜ੍ਹਦਾ ਸੀ, ਤੇ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੁਨੀਆ ਦੇ ਵਿੱਚ ਹੈ ਕੁਛ ਨਹੀਂ ਗਾ। ਹੁਣ ਕੀ ਕਵਾਂ ਲੋਕਾਂ ਨੂੰ ਵੀ ਕਿਹੜਾ ਭਾਣਾ ਵਰਤਿਆ ਵਾ।
ਰਮਨ, ਉਹ ਮੁਲਾਜ਼ਮਾਂ ਨੇ ਸਭ ਕੁਝ ਵੇਖਿਆ ਵਾ। ਉਹ ਤੇ ਮੈਨੂੰ ਕਹਿਣ ਡਿਆ ਸੀ, ਕਹਿੰਦਾ ਜਦੋਂ ਅਸੀਂ ਗਏ ਆ ਤਾਂ ਉਹਦਾ ਭਰਾ ਹੀ ਉੱਥੇ, ਤੁਸੀਂ ਤੇ ਜੀ ਹੈ ਨਹੀਂ ਕੋਈ ਵੀ ਘਰ।
ਤਾਂ ਬਸ ਫਿਰ ਕਹੋ ਤੁਹਾਡੇ ਹੱਥ ਤੇ ਗੱਲ ਵਾ। ਅਕਸਰ ਉਹ ਦਫ਼ਤਰ ਚੋਂ ਆਏ ਆ, ਉਹਨਾਂ ਨੇ ਕੋਈ ਫੋਟੋ, ਕੋਈ ਵੀਡੀਓ, ਕੁਛ ਨਾ ਕੁਛ ਤੇ ਬਣਾਇਆ ਹੋਊ ਵੀ ਕੁੜੀ ਦੇ ਲਾਗੇ ਕੋਈ ਨਹੀਂ ਹੈਗਾ ਜਾਂ ਘਰ ਵਿੱਚ ਕੋਈ ਨਹੀਂ ਹੈਗਾ। ਅਸੀਂ ਤਾਂ ਸੱਚੇ ਹੀ ਆ।
ਓਏ ਉਹਨਾਂ ਸਭ ਕੁਝ ਵੇਖਿਆ ਵਾ।
ਚੱਲ ਕੋਈ ਗੱਲ ਨਹੀਂ, ਪੈਸੇ ਦੀ ਪਰਵਾਹ ਨਾ ਕਰੋ, ਪੈਸਾ ਵਾ ਕੇ ਨਾ ਆਪਣਾ ਨਾਂ ਸਾਰਿਆਂ ਜੀ ਕਢਾਓ ਵਿੱਚੋਂ ਵੀ ਨਾਂ ਨਹੀਂ ਸਾਡਾ ਵਿੱਚ ਆਉਣਾ ਚਾਹੀਦਾ।
ਉਹ ਤੂੰ ਫਿਕਰ ਨਾ ਕਰ। ਉਹਨੂੰ ਮੈਂ ਕਹਿ ਤਾ ਸੀ, ਕਹਿੰਦਾ ਭਾਜੀ ਤੁਸੀਂ ਟੈਨਸ਼ਨ ਨਾ ਲਓ ਤੇ ਜਦੋਂ ਮੈਂ ਤੁਹਾਡੇ ਕੋਲ ਆਊਂਗਾ ਨਾ ਤੇ ਮੇਰੇ ਨੂੰ- ਮੈਨੂੰ ਬੁਲਾਉਣਾ ਨਹੀਂ ਤੁਸੀਂ।
ਚੱਲ ਹਾਂ ਗੱਲ ਤੁਹਾਡੀ ਠੀਕ ਆ, ਆਓ ਹੁਣ ਤੇ ਮੁੰਡੇ ਨੂੰ ਸਮਝਾਓ। ਮੁੰਡਾ ਤਾਂ ਉਹਦੀ ਫੋਟੋ ਹੀ ਵੇਖੀ ਜਾਂਦਾ, ਕਦੀ ਅਲਮਾਰੀ ਫੋਲੀ ਜਾਂਦਾ।
ਉਹ ਚੱਲ ਉਹਨੂੰ ਮੈਂ ਸਮਝਾਉਣਾ ਵੀ ਨਿਕਲ ਜਾ, ਚੰਗਾ ਰਹਿ ਜਾਏਗਾ ਈ ਓ।